ਪਾਉਂਟਾ ਸਾਹਿਬ ਦਾ ਸ਼ਹੀਦੀ ਸਾਕਾ ਕੀ ਕਾਰਨ ਬਣੇ, ਇਹਦੇ ਬਾਬਤ ਤੁਹਾਡੇ ਨਾਲ ਸਾਂਝ ਪਾਉਣੀ ਹੈ। ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਤੋਂ ਬਾਅਦ ਪੱਤਾ ਪੱਤਾ ਸਿੰਘਾਂ ਦਾ ਵੈਰੀ ਹੋ ਗਿਆ। ਬਹੁਤੇ ਸਿੰਘ ਜਿਹੜੇ ਸਨ ਉਹ ਜੰਗਲਾਂ ਵੱਲ ਚਲੇ ਗਏ। ਸਿੱਖਾਂ ਤੇ ਸਖਤੀ ਹੋਈ, ਜਿਸ ਕਾਰਨ ਜੰਗਲਾਂ ਨੂੰ ਸਿੱਖਾਂ ਨੇ ਆਪਣੇ ਘਰ ਬਣਾ ਲਿਆ। ਤੇ ਗੁਰੂ ਪਿਆਰੇ ਖਾਲਸਾ ਜੀ, ਜਿਹੜਾ ਗੁਰਦੁਆਰਿਆਂ ਦਾ ਪ੍ਰਬੰਧ ਸੀ ਉਹ ਇਹਨਾਂ ਉਦਾਸੀ ਸੰਤਾਂ ਮਹੰਤਾਂ ਦੇ ਹੱਥ ਆ ਗਿਆ, ਇਹਨਾਂ ਉੱਤੇ ਕੋਈ ਸਖਤੀ ਨਾ ਹੋਈ। ਸ਼ੁਰੂਆਤ ਦੇ ਵਿੱਚ ਪੂਰਨ ਮਰਿਆਦਾ ਦੇ ਤਹਿਤ ਇਹਨਾਂ ਨੇ ਪ੍ਰਬੰਧ ਨੂੰ ਚਲਾਉਣਾ ਕੀਤਾ। ਹੌਲੀ ਹੌਲੀ ਜਦੋਂ ਬੰਦੇ ਦੇ ਮਨ ਦੇ ਵਿੱਚ ਵਿਕਾਰਾਂ ਦੀ ਭਾਵਨਾ ਪੈਦਾ ਹੋਣ ਲੱਗ ਜਾਂਦੀ ਹੈ, ਕਿਉਂਕਿ ਸਭ ਤੋਂ ਵੱਡੀ ਜਿਹੜੀ ਦਿੱਕਤ ਹੈ ਉਹ ਮਾਇਆ ਦੀ ਦਿੱਕਤ ਹੈ। ਜਿਹੜਾ ਮਾਇਆ ਦੇ ਵਿੱਚ ਗਲਤਾਨ ਹੋ ਜਾਵੇ ਤੇ ਜਿਹੜਾ ਪੂਜਾ ਦੇ ਧਾਨ ਦੀ ਦੁਰਵਰਤੋਂ ਕਰਨ ਲੱਗ ਜਾਵੇ, ਉਹਦੀ ਬੁੱਧੀ ਭ੍ਰਿਸ਼ਟ ਹੋਣਾ ਲਾਜ਼ਮੀ ਹੈ। ਇਸੇ ਤਰ੍ਹਾਂ ਹੋਇਆ ਇੱਥੋਂ ਦੇ ਮਹੰਤ ਗੁਰਦਿਆਲ ਸਿੰਘ ਦੇ ਨਾਲ। ਉਹ ਵੀ ਆਪਣੇ ਅਖਲਾਕ ਤੋਂ ਡਿੱਗ ਗਿਆ, ਗੁਰੂ ਘਰ ਦੇ ਵਿੱਚ ਆਪਣੀਆਂ ਮਨਮਾਨੀਆਂ ਕਰਨ ਲੱਗਾ, ਅਯਾਸ਼ੀਆਂ ਕਰਨ ਲੱਗਾ। ਇੱਥੋਂ ਦੀਆਂ ਸੰਗਤਾਂ ਤੋਂ ਇਹ ਸਹਿਣ ਨਾ ਹੋਇਆ। ਭਾਈ ਦਸੌਂਦਾ ਸਿੰਘ ਤੇ ਭਾਈ ਸੰਤਾ ਸਿੰਘ ਦੀ ਅਗਵਾਈ ਦੇ ਵਿੱਚ ਸੰਗਤਾਂ ਨੇ ਵਿਚਾਰਾਂ ਕੀਤੀਆਂ ਤੇ ਕਿ ਕੋਈ ਪੰਥ ਦੀ ਚੜ੍ਹਦੀ ਕਲਾ ਵਾਲੀ ਜਥੇਬੰਦੀ ਦੇ ਕੋਲ ਜਾ ਕੇ ਇਸ ਮਸਲੇ ਦੀ ਸਾਂਝ ਪਾਈ ਜਾਵੇ ਕਿ ਪਾਉਂਟਾ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਉੱਤੇ, ਜਿਸ ਧਰਤੀ ਨੂੰ ਕਲਗੀਆਂ ਵਾਲੇ ਸ਼ਹਿਨਸ਼ਾਹ ਨੇ ਆਪਣੇ ਕਰ ਕਮਲਾਂ ਦੇ ਨਾਲ ਵਸਾਉਣਾ ਕੀਤਾ ਹੈ, ਉਸ ਧਰਤੀ ਦੇ ਉੱਤੇ ਮਹੰਤ ਗੁਰਦਿਆਲਾ ਕਿਵੇਂ ਆਪਣੀਆਂ ਮਨਮਰਜ਼ੀਆਂ ਕਰਦਾ, ਕਿਵੇਂ ਬੇਅਦਬੀਆਂ ਪਿਆ ਕਰਦਾ ਹੈ। ਸੰਗਤਾਂ ਇਕੱਠੀਆਂ ਹੋਈਆਂ, ਜਾ ਪਹੁੰਚੀਆਂ ਹਰੀਆਂ ਵੇਲਾਂ ਹੈੱਡਕੁਆਟਰ, ਜੋ ਕਿ ਮਿਸਲ ਸ਼ਹੀਦਾਂ ਤਰਨਾ ਦਲ ਹਰੀਆਂ ਵੇਲਾਂ ਦਾ ਹੈੱਡਕੁਆਟਰ ਹੈ। ਸਾਰੀ ਵਿਥਿਆ ਜਾ ਕੇ ਉਸ ਸਮੇਂ ਦੇ ਮੁਖੀ ਬਾਬਾ ਜੀ ਹਰਭਜਨ ਸਿੰਘ ਜੀ ਨੂੰ ਸਾਰੀ ਵਿਥਿਆ ਸੁਣਾਈ। ਬਾਬਾ ਜੀ ਨੇ ਸੰਗਤਾਂ ਨੂੰ ਆਖਿਆ, ਤੁਸੀਂ ਹੁਣ ਚਲੇ ਜਾਓ, ਅਗਲੀ ਜ਼ਿੰਮੇਵਾਰੀ ਸਾਡੀ। ਹੋਲਾ ਮੁਹੱਲਾ ਅਨੰਦਪੁਰ ਸਾਹਿਬ ਵਿਖੇ ਖੇਡਣ ਤੋਂ ਬਾਅਦ ਅਸੀਂ ਆਪਣੇ ਸਿੰਘਾਂ ਨਾਲ ਚਾਲੇ ਪਾਵਾਂਗੇ ਤੇ ਉੱਥੋਂ ਦੇ ਅਸਥਾਨ ਨੂੰ ਉਸ ਪਾਪੀ ਕੋਲੋਂ ਆਜ਼ਾਦ ਕਰਵਾਵਾਂਗੇ। ਸਮਾਂ ਆਇਆ ਹੋਲੇ ਮੁਹੱਲੇ ਦਾ। ਸਿੰਘਾਂ ਨੇ ਚੜ੍ਹਦੀ ਕਲਾ ਦੇ ਨਾਲ ਹੋਲੇ ਮੁਹੱਲੇ ਖੇਡੇ। ਹੋਲੇ ਮੁਹੱਲੇ ਦੀ ਸਮਾਪਤੀ ਤੋਂ ਬਾਅਦ ਸਾਰੇ ਸਿੰਘਾਂ ਨੂੰ ਕੋਲ ਸੱਦ ਕੇ ਮਹਾਂਪੁਰਖਾਂ ਨੇ ਸਿੰਘਾਂ ਦੇ ਨਾਲ ਗੁਰਮਤਾ ਕੀਤਾ। ਘਟਨਾ ਦੇ ਬਾਬਤ ਸਾਂਝ ਪਾਈ ਕਿ ਮਹੰਤ ਕਿਵੇਂ ਇੱਥੇ ਬੇਅਦਬੀ ਕਰ ਰਿਹਾ। ਸਾਰੇ ਸਿੰਘਾਂ ਨੇ ਜਕਾਰੇ ਛੱਟੇ ਚਾਲੇ ਪਾ ਦਿੱਤੇ। ਬਾਬਾ ਹਰਭਜਨ ਸਿੰਘ ਜੀ ਨੇ ਆਖਿਆ ਕਿ ਉੱਥੇ ਜਾ ਕੇ ਕੋਈ ਲੰਗਰ ਨਹੀਂ ਚੱਲਣੇ, ਉੱਥੇ ਕੋਈ ਘੋੜ ਦੌੜਾਂ ਨਹੀਂ ਹੋਣੀਆਂ, ਗੱਤਕੇ ਤੇ ਮੁਕਾਬਲੇ ਨਹੀਂ ਹੋਣੇ, ਉੱਥੇ ਕੁਰਬਾਨੀਆਂ ਦੇਣੀਆਂ ਪੈਣੀਆਂ ਨੇ, ਉੱਥੇ ਸੀਸ ਵੀ ਦੇਣੇ ਪੈ ਸਕਦੇ ਨੇ। ਇਸ ਲਈ ਹਾਮੀ ਉਹੀ ਭਰਿਓ ਜਿਹੜਾ ਆਪਣਾ ਸੀਸ ਕਲਗੀਧਰ ਪਿਤਾ ਦੇ ਚਰਨਾਂ ਤੋਂ ਨਿਛਾਵਰ ਕਰਨਾ ਚਾਹੁੰਦਾ ਹੋਵੇ। ਕੋਈ ਵੀ ਸਿੰਘ ਪਿਛਾਂਹ ਨਾ ਹਟਿਆ, ਸਾਰੇ ਸਿੰਘਾਂ ਨੇ ਹਾਮੀ ਭਰ ਦਿੱਤੀ। ਮਹਾਂਪੁਰਖਾਂ ਨੇ ਆਪ ਕੁਝ ਸੇਵਾਦਾਰਾਂ ਨੂੰ ਸੇਵਾ ਸੰਭਾਲ ਕੇ ਬਾਬਾ ਹਰਭਜਨ ਸਿੰਘ ਜੀ ਤੋਂ ਇਲਾਵਾ 38 ਸਿੰਘ ਹੋਰ, ਜਿਨ੍ਹਾਂ ਦੇ ਵਿੱਚ 38 ਘੋੜੇ ਤੇ 4 ਗੱਡੇ, ਜਿਨ੍ਹਾਂ ਨੂੰ ਸਿੰਘ ਜਹਾਜ਼ ਵੀ ਕਹਿੰਦੇ ਨੇ। ਸਭ ਤੋਂ ਪਹਿਲਾਂ ਜਿਹੜਾ ਗੱਡਾ ਹੈ, ਉਸ ਗੱਡੇ ਦੇ ਉੱਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਰੂਪ ਨੂੰ ਰੱਖਿਆ ਗਿਆ। ਦੂਜੇ ਗੱਡੇ ਦੇ ਵਿੱਚ ਲੰਗਰ ਦੇ ਬਰਤਨ, ਤੀਜੇ ਗੱਡੇ ਦੇ ਵਿੱਚ ਲੰਗਰ ਦੀਆਂ ਰਸਦਾਂ ਵਸਤਾਂ ਤੇ ਲੱਕੜਾਂ, ਤੇ ਚੌਥੇ ਗੱਡੇ ਦੇ ਵਿੱਚ ਜ਼ਰੂਰੀ ਸ਼ਸਤਰ ਤੇ ਹੋਰ ਤੰਬੂ ਆਦਿਕ ਦਾ ਸਮਾਨ ਉਸ ਗੱਡੇ ਵਿੱਚ ਲੱਦਿਆ ਗਿਆ।
ਸਭ ਤੋਂ ਅੱਗੇ ਚੱਲ ਰਹੇ ਨੇ ਜਿੰਦਾ ਸ਼ਹੀਦ ਮੇਰੀ ਕੌਮ ਦੇ ਬਾਬਾ ਜੀ ਨਿਹਾਲ ਸਿੰਘ ਜੀ। ਸਾਰਾ ਕਾਫਲਾ ਚੱਲਦਾ ਚੱਲਦਾ ਆਪਣੀਆਂ ਮੰਜ਼ਲਾਂ ਵੱਲ ਵਧਦਾ ਜਾ ਰਿਹਾ। ਸਭ ਤੋਂ ਪਹਿਲਾ ਪੜਾਅ ਕੀਤਾ ਕਲਗੀਆਂ ਵਾਲੇ ਸ਼ਹਿਨਸ਼ਾਹ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਭੱਠਾ ਸਾਹਿਬ ਰੋਪੜ ਵਿਖੇ, ਦੂਜਾ ਪੜਾਅ ਡੇਰਾ ਬੱਸੀ, ਤੀਜਾ ਪੜਾਅ ਰਾਏਪੁਰ ਰਾਣੀ ਤੇ ਚੌਥਾ ਪੜਾਅ ਨਰਾਇਣਗੜ੍ਹ ਵਿਖੇ ਕੀਤਾ ਗਿਆ। ਤੇ ਗੁਰੂ ਪਿਆਰੇ ਖਾਲਸਾ ਜੀ, ਰਾਹ ਦੇ ਵਿੱਚ ਕਿਉਂਕਿ ਮਹੰਤ ਗੁਰਦਿਆਲੇ ਨੂੰ ਵੀ ਖਬਰਾਂ ਪਹੁੰਚ ਚੁੱਕੀਆਂ ਸਨ ਕਿ ਨਿਹੰਗ ਸਿੰਘ ਫੌਜਾਂ ਚੜ੍ਹ ਕੇ ਆ ਰਹੀਆਂ ਨੇ, ਉਹਨੇ ਅਨੇਕਾਂ ਯਤਨ ਕੀਤੇ, ਰਾਹ ਦੇ ਵਿੱਚ ਡੱਕਣ ਦਾ ਯਤਨ ਕੀਤਾ ਫੌਜਾਂ ਨੂੰ, ਪਰ ਉਹ ਕਾਮਯਾਬ ਨਾ ਹੋਇਆ। ਰਾਹ ਦੇ ਵਿੱਚ ਲਾਲਚ ਵੀ ਦਿੱਤੇ ਗਏ ਕਿ ਉੱਥੇ ਜਾ ਕੇ ਖੂਨ ਖਰਾਬਾ ਹੋ ਸਕਦਾ ਹੈ, ਲੜਾਈ ਹੋ ਸਕਦੀ ਹੈ, ਤੁਸੀਂ ਇੱਥੋਂ ਵਾਪਸ ਚਲੇ ਜਾਓ, ਜਿੰਨੀ ਮਾਇਆ ਆਖੋਗੇ ਓਨੀ ਮਾਇਆ ਤੁਹਾਨੂੰ ਦੇ ਦਿੱਤੀ ਜਾਵੇਗੀ। ਮਹਾਂਪੁਰਖਾਂ ਨੇ ਆਖਿਆ, ਅਸੀਂ ਇੱਥੇ ਮਾਇਆ ਇਕੱਠੀ ਕਰਨ ਲਈ ਨਹੀਂ ਆਏ, ਅਸੀਂ ਇੱਥੇ ਰਸਦਾਂ ਵਸਤਾਂ ਇਕੱਠੀਆਂ ਕਰਨ ਲਈ ਨਹੀਂ ਆਏ, ਅਸੀਂ ਆਪਣੇ ਗੁਰਧਾਮ ਦੇ ਦਰਸ਼ਨ ਕਰਨ ਜਾ ਰਹੇ ਹਾਂ ਤੇ ਕੋਈ ਸਾਨੂੰ ਰੋਕ ਨਹੀਂ ਸਕਦਾ, ਅਸੀਂ ਆਪਣੇ ਗੁਰਧਾਮ ਦੇ ਦਰਸ਼ਨ ਕਰਾਂਗੇ ਤੇ ਵਾਪਸ ਆ ਜਾਵਾਂਗੇ। ਗੁਰੂ ਦੀਆਂ ਫੌਜਾਂ ਚੱਲਦੀਆਂ ਚੱਲਦੀਆਂ ਹੁਣ ਪਾਉਂਟਾ ਸਾਹਿਬ ਦੀ ਧਰਤੀ ਵਿਖੇ ਆਣ ਪਹੁੰਚੀਆਂ। ਮਹੰਤ ਦੀਆਂ ਸਾਰੀਆਂ ਚਾਲਾਂ ਫੇਲ ਹੋਈਆਂ। ਫਿਰ ਉਸਨੇ ਝੂਠੇ ਤੌਰ ਤੇ ਇੱਥੇ ਸਵਾਗਤ ਵੀ ਕਰਨਾ ਚਾਹਿਆ। ਮਹਾਂਪੁਰਖਾਂ ਬਾਬਾ ਹਰਭਜਨ ਸਿੰਘ ਨੇ ਆਖਿਆ ਕਿ ਸਾਨੂੰ ਕਮਰਿਆਂ ਦੀ ਲੋੜ ਨਹੀਂ, ਅਸੀਂ ਤੇਰੇ ਨਾਲ ਇੱਥੋਂ ਦੇ ਪ੍ਰਬੰਧ ਦੇ ਬਾਬਤ ਵਿਚਾਰਾਂ ਕਰਨ ਦੇ ਲਈ ਆਏ ਹਾਂ। ਜਦੋਂ ਇਹ ਬੋਲ ਸੁਣੇ ਤੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਕਹਿਣ ਲੱਗਾ, ਤੁਸੀਂ ਹੁੰਦੇ ਕੌਣ ਹੋ ਮੈਨੂੰ ਸਵਾਲ ਕਰਨ ਵਾਲੇ? ਇਹ ਸਾਡੀ ਜੱਦੀ ਪੁਸ਼ਤੈਨੀ ਜਾਇਦਾਦ ਹੈ, ਸਾਡਾ ਇੱਥੇ ਮਾਲਕਾਨਾ ਹੱਕ ਹੈ, ਤੁਹਾਨੂੰ ਕੋਈ ਹੱਕ ਨਹੀਂ ਸਾਨੂੰ ਸਵਾਲ ਕਰਨ ਦਾ। ਇਸ ਤਰ੍ਹਾਂ ਬੁੜਬੁੜ ਕਰਦਾ ਉੱਥੋਂ ਚਲਿਆ ਗਿਆ। ਗੁਰੂ ਪਿਆਰੇ ਖਾਲਸਾ ਜੀ, 4 ਦਿਨ ਬੀਤ ਗਏ। ਗੁਰੂ ਕਿਆਂ ਲਾਡਲੀਆਂ ਫੌਜਾਂ ਨੇ ਨਾ ਤੇ ਲੋਹ ਤਪਾਈ ਤੇ ਨਾ ਹੀ ਲੰਗਰ ਪਕਾਇਆ। 4 ਦਿਨ ਬੀਤ ਗਏ, ਘੋੜੇ ਵੀ ਭੁੱਖਣ ਭਾਣੇ ਨੇ। ਸਿੰਘ ਜਾਂਦੇ ਨੇ ਘੋੜਿਆਂ ਨੂੰ ਲੈ ਕੇ ਜਮਨਾ ਦੇ ਕਿਨਾਰੇ, ਜਲ ਛਕਦੇ ਨੇ, ਇਸ਼ਨਾਨ ਕਰਦੇ ਨੇ ਤੇ ਨਿਤਨੇਮ ਦੇ ਵਿੱਚ ਰੁੱਝ ਜਾਂਦੇ ਨੇ। ਗੁਰੂ ਰੂਪ ਖਾਲਸਾ ਜੀ, 4 ਦਿਨ ਬੀਤ ਗਏ। 4 ਦਿਨ ਤੋਂ ਬਾਅਦ ਪਾਉਂਟਾ ਸਾਹਿਬ ਦੀਆਂ ਸੰਗਤਾਂ ਇਕੱਤਰ ਹੋ ਕੇ ਆਈਆਂ ਤੇ ਉਹਨਾਂ ਨੇ ਆ ਕੇ ਲੰਗਰ ਪਾਣੀ ਦਾ ਪ੍ਰਬੰਧ ਕੀਤਾ, ਘੋੜਿਆਂ ਦੇ ਲਈ ਦਾਣੇ ਪੱਠੇ ਦਾ ਪ੍ਰਬੰਧ ਕੀਤਾ। 4 ਦਿਨ ਬਾਅਦ ਸਿੰਘਾਂ ਨੇ ਲੰਗਰ ਛਕਿਆ ਤੇ ਅਗਲੇ ਦਿਨ ਮਹਾਂਪੁਰਖਾਂ ਨੇ ਸਿੰਘਾਂ ਨੂੰ ਇਕੱਤਰ ਕਰਕੇ ਇੱਕ ਦਿਲ ਦੀ ਗੱਲ ਸਾਂਝੀ ਕੀਤੀ। ਗੁਰਮਤਾ ਕੀਤਾ ਖਾਲਸਾ ਜੀ ਕਿ ਇੱਥੋਂ ਦੀ ਮਾਣ ਮਰਿਆਦਾ ਨੂੰ ਬਹਾਲ ਕਰਨ ਦੇ ਲਈ ਸਾਨੂੰ 101 ਅਖੰਡ ਪਾਠ ਸਾਹਿਬ ਦੀ ਲੜੀ ਪ੍ਰਾਰੰਭ ਕਰਨੀ ਚਾਹੀਦੀ ਹੈ। ਲੜੀ ਪ੍ਰਾਰੰਭ ਕਰ ਦਿੱਤੀ ਗਈ। 22 ਅਖੰਡ ਪਾਠ ਸਾਹਿਬ ਦੇ ਭੋਗ ਪੈ ਚੁੱਕੇ ਨੇ, 23ਵੇਂ ਦਾ ਅੱਜ ਪ੍ਰਾਰੰਭ ਕੀਤਾ ਜਾਣਾ ਹੈ। ਗੁਰੂ ਪਿਆਰੇ ਖਾਲਸਾ ਜੀ, 22 ਮਈ 1964 ਵਾਲੇ ਦਿਨ ਇੱਕ ਸਾਜ਼ਿਸ਼ ਦੇ ਤਹਿਤ ਅਤੀ ਸਨਮਾਨਯੋਗ ਬਾਬਾ ਹਰਭਜਨ ਸਿੰਘ ਜੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਦੂਜੇ ਪਾਸੇ 23ਵਾਂ ਅਖੰਡ ਪਾਠ ਸਾਹਿਬ ਪ੍ਰਾਰੰਭ ਹੋ ਚੁੱਕਿਆ। ਗਿਆਨੀ ਹਰਭਜਨ ਸਿੰਘ ਜੀ ਮਹਾਰਾਜ ਦੀ ਤਾਬਿਆ ਤੇ ਬੈਠੇ ਹੋਏ ਨੇ ਤੇ ਜਪਜੀ ਸਾਹਿਬ ਦੀ ਰੌਲ ਤੇ ਬੈਠੇ ਹੋਏ ਨੇ ਮਾਸਟਰ ਅਜੀਤ ਸਿੰਘ ਜੀ ਤੇ ਚੌਲ ਸਾਹਿਬ ਦੀ ਸੇਵਾ ਕਰ ਰਹੇ ਨੇ ਜਿੰਦਾ ਸ਼ਹੀਦ ਬਾਬਾ ਨਿਹਾਲ ਸਿੰਘ ਜੀ ਤੇ ਹੋਰ ਵੀ ਅਨੇਕਾਂ ਸਿੰਘ ਬੈਠੇ ਹੋਏ ਨੇ। ਪਾਪੀ ਮਹੰਤ ਨੇ ਚਾਲ ਚੱਲਦਿਆਂ ਹੋਇਆਂ ਆਪਣੇ ਭਰਾ ਬਲਦੇਵ ਸਿੰਘ ਦੇ ਨਾਲ ਮਿਲ ਕੇ ਇੱਥੋਂ ਦੇ ਗੁਰੂ ਘਰ ਨੂੰ ਘੇਰਾ ਪਾ ਕੇ ਸਿੰਘਾਂ ਦੇ ਉੱਤੇ ਪੁਲਿਸ ਨਾਲ ਮਿਲ ਕੇ ਜਿਵੇਂ ਹਮਲਾ ਕੀਤਾ, ਦਰਸ਼ਨੀ ਡਿਉੜੀ ਰਾਹੀਂ ਅੰਦਰ ਵੜਨ ਦਾ ਯਤਨ ਕਰਦਾ ਹੈ।
ਪਰ ਉੱਥੇ ਲਾਗੇ ਕਮਰੇ ਦੇ ਵਿੱਚ ਚਾਰ ਸਿੰਘਾਂ ਦਾ ਪਹਿਰਾ ਸੀ। ਉਹਨਾਂ ਚਾਰ ਸਿੰਘਾਂ ਨੇ ਸਾਰੀ ਫੌਜ ਨੂੰ ਰੋਕੀ ਰੱਖਿਆ। ਤੇ ਗੁਰੂ ਪਿਆਰੇ ਖਾਲਸਾ ਜੀ, ਉਹ ਪਾਪੀ ਲੋਕ ਲੰਗਰ ਵਾਲੇ ਰਸਤੇ ਤੋਂ ਬਾਵਰਦੀ ਬੂਟਾਂ ਸਮੇਤ ਗੁਰੂ ਘਰ ਦੇ ਅੰਦਰ ਦਾਖਲ ਹੋ ਗਏ। ਗਿਆਨੀ ਹਰਭਜਨ ਸਿੰਘ ਜੀ, ਜਿਹੜੇ ਕਿ ਮਹਾਰਾਜ ਦੀ ਤਾਬਿਆ ਤੇ ਬੈਠ ਕੇ ਬਾਣੀ ਪੜ੍ਹਦੇ ਪਏ ਸਨ, ਸਭ ਤੋਂ ਪਹਿਲੀ ਗੋਲੀ ਆਣ ਕੇ ਬਾਬਾ ਜੀ ਨੂੰ ਲੱਗੀ ਹੈ, ਗਿਆਨੀ ਹਰਭਜਨ ਸਿੰਘ ਜੀ ਹੋਰਾਂ ਨੂੰ। ਦੂਜੇ ਪਾਸੇ ਨਾਲ ਖਲੋਤੇ ਨੇ ਮਹਾਨ ਕਥਾਵਾਚਕ ਬਾਬਾ ਧੰਨਾ ਸਿੰਘ ਜੀ। ਜਦੋਂ ਉਹਨਾਂ ਵੇਖਿਆ ਕਿ ਸਿੰਘ ਸ਼ਹਾਦਤ ਦਾ ਜਾਮ ਪੀ ਚੁੱਕੇ ਆ, ਉਹਨਾਂ ਨੇ ਅਖੰਡ ਪਾਠ ਸਾਹਿਬ ਨੂੰ ਖੰਡਿਤ ਨਹੀਂ ਹੋਣ ਦਿੱਤਾ। ਜਿੱਥੋਂ ਪੰਕਤੀ ਚੱਲ ਰਹੀ ਸੀ, ਉੱਥੋਂ ਹੀ ਪੰਕਤੀ ਨੂੰ ਪੜ੍ਹਨਾ ਸ਼ੁਰੂ ਕਰ ਦਿੱਤਾ। ਦੂਜੀ ਗੋਲੀ ਆਈ, ਬਾਬਾ ਧੰਨਾ ਸਿੰਘ ਜੀ ਤੇ ਲੱਗੀ। ਤੀਜੀ ਗੋਲੀ ਸਿੰਘ ਸਾਹਿਬ ਜਥੇਦਾਰ ਜਿੰਦਾ ਸ਼ਹੀਦ ਬਾਬਾ ਨਿਹਾਲ ਸਿੰਘ ਜੀ ਤੇ ਲੱਗੀ। ਹੋਰ ਵੀ ਅਨੇਕਾਂ ਗੋਲੀਆਂ ਲੱਗੀਆਂ। ਕਈ ਗੋਲੀਆਂ ਆਣ ਕੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਰੂਪ ਨੂੰ ਵੀ ਲੱਗੀਆਂ। ਤਾਬੜਤਾੜ ਚੱਲੀ ਇਸ ਗੋਲੀਬਾਰੀ ਦੇ ਵਿੱਚ 11 ਸਿੰਘ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ ਤੇ 3 ਸਿੰਘ ਜ਼ਖਮੀ ਹੁੰਦੇ ਨੇ। ਉਹ 3 ਸਿੰਘ ਕੌਣ ਨੇ? ਇੱਕ ਤੇ ਨੇ ਜ਼ਿੰਦਾ ਸ਼ਹੀਦ ਬਾਬਾ ਜੀ ਨਿਹਾਲ ਸਿੰਘ ਜੀ, ਮੁਖੀ ਮਿਸਲ ਸ਼ਹੀਦਾਂ ਤਰਨਾ ਦਲ ਹਰੀਆਂ ਵੇਲਾਂ। ਦੂਜੇ ਨੇ ਬਾਬਾ ਗੁਰਬਚਨ ਸਿੰਘ ਜੀ ਤੇ ਤੀਜੇ ਨੇ ਮਾਸਟਰ ਅਜੀਤ ਸਿੰਘ ਜੀ। ਇਹ 3 ਸਿੰਘ ਜ਼ਖਮੀ ਹੁੰਦੇ ਨੇ ਤੇ 11 ਸਿੰਘ ਸ਼ਹੀਦ ਹੋ ਜਾਂਦੇ ਨੇ। ਜਿਹੜਾ ਡੀਸੀ ਸੀ ਉਸ ਸਮੇਂ ਦਾ, ਆਰ.ਕੇ. ਚੰਦੇਲ, ਜਿਹੜਾ ਉਹਦਾ ਡਰਾਈਵਰ ਸੀ, ਉਹ ਸਿੱਖ ਸੀ। ਉਸਨੇ ਮੌਕੇ ਦੀ ਨਜ਼ਾਕਤ ਨੂੰ ਵੇਖਿਆ। ਉਹ ਦਰਬਾਰ ਸਾਹਿਬ ਦੇ ਅੰਦਰ ਦਾਖਲ ਹੁੰਦਾ ਹੈ ਤੇ ਗੁਰੂ ਸਾਹਿਬ ਦੇ ਜਿਹੜੇ ਸਰੂਪ ਨੂੰ ਗੋਲੀਆਂ ਲੱਗੀਆਂ ਸਨ, ਉਸ ਸਰੂਪ ਨੂੰ ਉਗੜ ਦੁੱਗੜ ਰੁਮਾਲੇ ਵਿੱਚ ਲਪੇਟ ਕੇ ਉਸਨੇ ਇਕੱਠਾ ਕੀਤਾ, ਉੱਥੇ ਸਫਾਈ ਕੀਤੀ, ਨਵੇਂ ਸਰੂਪ ਦਾ ਉੱਥੇ ਪ੍ਰਕਾਸ਼ ਕਰ ਦਿੱਤਾ ਤੇ ਦਰੀਆਂ ਗਲੀਚੇ ਵੀ ਜਿਹੜੇ ਸਨ ਉਹਨਾਂ ਨੂੰ ਵੀ ਇਕੱਠਿਆਂ ਕਰ ਦਿੱਤਾ ਗਿਆ। ਸਾਰੇ ਸਬੂਤ ਮਿਟਾ ਦਿੱਤੇ ਗਏ, ਕੋਈ ਕਸਰ ਨਹੀਂ ਛੱਡੀ ਸਬੂਤਾਂ ਨੂੰ ਮਿਟਾਉਣ ਦੇ ਵਿੱਚ। ਤੇ ਜਿਹੜੇ ਸ਼ਹੀਦ ਸਿੰਘ ਸਨ, ਉਹਨਾਂ ਨੂੰ ਲੱਤਾਂ ਤੋਂ ਘਸੀਟ ਘਸੀਟ ਕੇ ਇੱਕ ਟਰੱਕ ਦੇ ਵਿੱਚ ਲੱਦਿਆ ਗਿਆ। ਇੰਨਾ ਮਾੜਾ ਵਿਵਹਾਰ ਕੋਈ ਪਸ਼ੂਆਂ ਨਾਲ ਵੀ ਨਹੀਂ ਕਰਦਾ ਹੋਵੇਗਾ ਜੋ ਸਾਡੇ ਸ਼ਹੀਦਾਂ ਦੇ ਨਾਲ ਕੀਤਾ ਗਿਆ। ਇੱਕ ਟਰੱਕ ਦੇ ਵਿੱਚ ਉਹਨਾਂ ਸ਼ਹੀਦਾਂ ਤੇ ਜ਼ਖਮੀ ਸਿੰਘਾਂ ਨੂੰ ਲੱਦਿਆ ਗਿਆ। ਪਤਾ ਸੀ ਕਿ 3 ਸਿੰਘ ਜ਼ਖਮੀ ਨੇ, ਪਰ ਜਾਣ ਬੁੱਝ ਕੇ ਉਸੇ ਟਰੱਕ ਦੇ ਵਿੱਚ ਸੁੱਟਿਆ ਗਿਆ ਕਿ ਇਹਨਾਂ ਨੂੰ ਵੀ ਇਹਨਾਂ ਦੇ ਨਾਲ ਹੀ ਦਫਨਾ ਦਿਆਂਗੇ, ਜੇ ਇਹਨਾਂ ਨੂੰ ਜਿਉਂਦਾ ਛੱਡ ਦਿੱਤਾ ਤਾਂ ਸਾਡੇ ਲਈ ਇਹ ਮੁਸ਼ਕਲ ਬਣ ਸਕਦੇ ਨੇ। ਪਰ ਸ਼ਹਿਰ ਦੀਆਂ ਸੰਗਤਾਂ ਨੇ ਜਦੋਂ ਉਹ ਟਰੱਕ ਬਾਜ਼ਾਰ ਦੇ ਵਿੱਚੋਂ ਲੰਘਿਆ ਤਾਂ ਉਹਨਾਂ ਸਿੰਘਾਂ ਨੂੰ ਪਹਿਚਾਣ ਲਿਆ ਕਿ ਉਹਨਾਂ ਦੇ ਸਵਾਸ ਚੱਲ ਰਹੇ ਨੇ। ਉਹਨਾਂ ਦਾ ਇਲਾਜ ਪ੍ਰਾਰੰਭ ਕੀਤਾ ਗਿਆ।